ਲੋਕਾਂ 'ਚ ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਦੇਸ਼ ਦੇ ਵਿੱਚ ਖੁਸ਼ੀ ਹੈ, ਜਿਹੜਾ GST ਘਟ
ਹਾਂਜੀ, ਕਿੰਨੀ ਖੁਸ਼ੀ ਹੈ ਜਿਹੜੀ ਹੈਗੇ ਆਮ ਜਨਤਾ ਨੂੰ?
ਆਮ ਜਨਤਾ ਨੂੰ ਬਹੁਤ ਖੁਸ਼ੀ ਹੈ। ਪੂਰੇ ਦੇਸ਼ ਦੇ ਵਿੱਚ ਬਹੁਤ ਹਰੇਕ ਵਰਗ ਦੇ ਵਿੱਚ ਬਹੁਤ ਇਫੈਕਟ ਪਏਗਾ। GST ਦੀ ਸਲੈਬਾਂ ਸਿਰਫ ਦੋ ਕਰਤੀਆਂ, ਪਹਿਲਾਂ ਚਾਰ ਪੰਜ ਸਲੈਬਾਂ ਹੁੰਦੀਆਂ ਸੀ, ਹੁਣ ਮੇਨ ਸਲੈਬ ਤੇ 5 ਤੇ 18 ਕਰਤੀ, ਤੇ ਇੱਕ ਸਲੈਬ ਹੈ ਜੋ ਹਾਈ ਤੇ ਹੈ ਥੋੜ੍ਹੀ ਜਿਹੀ, ਉਹ 40% ਹੈ, ਉਹ ਲਗਜ਼ਰੀ ਚੀਜ਼ਾਂ ਤੇ ਹੈ। ਤੇ ਇਸ ਨਾਲ ਬਹੁਤ ਆਮ ਵਰਗ ਦਾ ਬੰਦਾ ਬਹੁਤ ਖੁਸ਼ ਹੈ, ਚਾਹੇ ਕੱਪੜਾ ਵਪਾਰੀ ਹੈ, ਚਾਹੇ ਰੈਸਟੋਰੈਂਟ ਵਾਲੇ ਹੈ, ਚਾਹੇ ਕਾਰਾਂ ਦਾ ਹੈ। ਤੁਸੀਂ ਕਾਰਾਂ ਦਾ ਵੀ ਦੇਖ ਸਕਦੇ ਹੋ, ਇੰਨੀਆਂ ਜ਼ਿਆਦਾ ਬੁਕਿੰਗ ਅੱਜ ਤੱਕ ਕਦੀ ਨਹੀਂ ਹੋਈਆਂ ਤੇ ਪਿਛਲੇ 15 ਸਾਲ ਦਾ ਰਿਕਾਰਡ ਤੋੜਤਾ। ਇਸ ਕਰਕੇ ਇਹ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣ ਵਾਲਾ ਇਹ ਕੰਮ ਕੀਤਾ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤਾ ਹੈ। ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਸ ਲਈ ਅਸੀਂ ਸਾਰੇ ਕਾਰਜਕਰਤਾ ਇਕੱਠੇ ਹੋ ਕੇ ਇਹ ਮੁਹਿੰਮ ਨੂੰ ਵੀ ਚਲਾਵਾਂਗੇ ਕਿ ਅਸੀਂ ਜਨਤਾ ਤੱਕ ਸਾਰੇ ਜਿੰਨੇ ਵੀ GST ਦੇ ਨਵੇਂ ਰੂਲ ਬਣੇ ਨੇ, ਜਿੰਨੇ ਵੀ ਸਲੈਬਾਂ ਆਈਆਂ ਨੇ, ਕੁਝ ਪੈਂਪਲੇਟ ਸਾਡੇ ਭਾਰਤ ਟੀਵੀ ਵੱਲੋਂ ਆ ਰਹੇ ਨੇ, ਉਹ ਅਸੀਂ ਹਰ ਘਰ ਘਰ ਤੇ ਹਰੇਕ ਵਪਾਰੀ ਤੱਕ ਪਹੁੰਚਾਵਾਂਗੇ ਤਾਂ ਜੋ GST ਬਾਰੇ ਪੂਰਾ ਕਲੀਅਰ ਹੋ ਸਕੇ। ਧੰਨਵਾਦ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਪ੍ਰਚਾਰ ਕੀਤਾ ਜਾ ਰਿਹਾ ਬੀਜੇਪੀ ਦਾ?
ਦੇਖੋ, ਜਿਹੜਾ GST ਦੇ ਵਿੱਚ ਰਿਬੇਟਸ ਦਿੱਤੇ ਨੇ, ਬਹੁਤ ਵਧੀਆ ਇੱਕ ਵੈਲ ਸਟੈਪ ਹੈ ਤੇ ਇਹਦੇ ਨਾਲ ਜਿੱਥੇ ਵਪਾਰ ਨੂੰ ਗਰੋਥ ਮਿਲੇਗੀ, ਉੱਥੇ ਬੇਰੁਜ਼ਗਾਰੀ ਵੀ ਖਤਮ ਹੋਏਗੀ। ਤੁਸੀਂ ਇਹ ਦੇਖ ਲਓ, ਅੱਜ ਜਲੋਟਾ ਜੀ ਨੇ ਵੀ ਦੱਸਿਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਕਾਰਾਂ ਦੀ ਵਿਕਰੀ ਹੈ, ਜੋ ਕਾਰਾਂ ਦੇ ਉੱਤੇ ਟੈਕਸ ਹੈ, ਉਹ ਬੜਾ ਘਟ ਗਿਆ। ਜਿਹੜੀ ਸਭ ਤੋਂ ਛੋਟੀ ਮਰੂਤੀ ਦੀ ਕਾਰ ਲਗਾ ਲਓ ਆਪਾਂ, ਉਹਦੇ ਉੱਤੇ ਵੀ ਤਕਰੀਬਨ ਲੱਖ ਰੁਪਏ ਦਾ ਫਰਕ ਪੈ ਰਿਹਾ, 50,000, 60,000, 70,000 ਰੁਪਇਆ ਫਰਕ ਪੈ ਰਿਹਾ। ਇਲੈਕਟ੍ਰੋਨਿਕ ਗੱਡੀ ਦੇ ਉੱਤੇ ਟੋਟਲੀ ਇਹਨਾਂ ਨੇ ਫ੍ਰੀ ਕਰਤਾ, ਟੈਕਸ ਫ੍ਰੀ ਕਰਤਾ। ਤੇ ਇਹਦੇ ਨਾਲ ਜਦੋਂ ਵਪਾਰ ਹੈ ਜਿਹੜਾ ਕੱਪੜੇ ਤੇ ਹੈ, ਕਿਸੇ ਵੀ ਚੀਜ਼ ਤੇ, ਆਪਾਂ ਕਰਿਆਨੇ ਦੀ ਦੁਕਾਨ ਤੇ ਲਗਾ ਲਓ, ਇਹਦੇ ਨਾਲ ਬੇਰੁਜ਼ਗਾਰੀ ਵੀ ਫਰਕ ਪਏਗਾ। ਜਦੋਂ ਮਹਿੰਗਾਈ ਘਟੇਗੀ, ਵਪਾਰ ਨੂੰ ਗਰੋਥ ਮਿਲੇਗਾ, ਉਹਦੇ ਨਾਲ ਬੇਰੁਜ਼ਗਾਰੀ ਘਟੇਗੀ। ਜਦੋਂ ਬੇਰੁਜ਼ਗਾਰੀ ਘਟੇਗੀ ਤਾਂ ਲੋਕ ਖੁਸ਼ ਹੋਣਗੇ। ਇੱਕ ਤਾਂ ਉਹਨਾਂ ਨੂੰ ਰਿਬੇਟ ਮਿਲ ਗਿਆ ਕਿ ਉਹਨਾਂ ਨੂੰ ਹਰ ਚੀਜ਼ ਸਸਤੀ ਮਿਲ ਗਈ, ਫਰਿੱਜ ਸਸਤੇ ਹੋ ਗਏ, ਇਲੈਕਟ੍ਰੋਨਿਕ ਗੁੱਡਸ ਸਸਤੀਆਂ ਹੋ ਗਈਆਂ। ਇਹਦੇ ਨਾਲ ਕਾਫੀ ਇੰਪਰੂਵਮੈਂਟਸ ਅਸੀਂ ਮੰਨਦੇ ਹਾਂ ਵੀ ਬਹੁਤ ਹੋਏਗੀ ਤੇ ਇਹ ਮੋਦੀ ਸਾਹਿਬ ਦਾ ਬੜਾ ਵਧੀਆ ਫੈਸਲਾ ਹੈ ਤੇ ਅਸੀਂ ਇਹਦੇ ਨਾਲ ਹਾਂ ਜੀ।
ਧੰਨਵਾਦ।
ਮਾਮਾ ਜੀ ਨੂੰ ਨਾਲ।
ਇਹ ਕੀ ਕਾਰਨਾਮਾ ਮੁੱਖ ਕੀ?
ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਇਹ ਮਾਨਯ ਮੋਦੀ ਜੀ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਵੱਲੋਂ ਇੱਕ ਇਹਨੂੰ ਮਹਾਉਤਸਵ ਦੇ ਵਿੱਚ ਲਿਆ ਜਾ ਰਿਹਾ ਹੈ। GST ਦੇ ਵਿੱਚ ਬੜੀ ਵੱਡੀਆਂ ਚੇਂਜਸ ਆਈਆਂ ਨੇ। ਪਹਿਲਾਂ GST ਇੱਕ ਬੜਾ ਗੁੰਝਲਦਾਰ ਵਿਸ਼ਾ ਹੁੰਦਾ ਸੀ, ਹੁਣ ਇਹਦੀਆਂ ਜਿਹੜੀਆਂ ਸਲੈਬਾਂ ਨੇ ਉਹ ਸਿਰਫ ਦੋ ਤਿੰਨ ਸਲੈਬਾਂ ਹੀ ਕਰਤੀਆਂ, 5%, 18% ਤੇ 40%। ਹਾਂਜੀ।
ਕਿੰਨਾ ਕੁ ਫਾਇਦਾ ਮਿਲ ਰਿਹਾ ਲੋਕਾਂ
ਫਾਇਦਾ ਤੁਸੀਂ ਇਹ ਦੇਖੋ ਵੀ ਮੈਂ ਹੁਣੇ ਗੱਲ ਕਰਕੇ ਹਟਿਆ ਸੀਗਾ ਵੀ 28% ਤੋਂ ਜਿਹੜੇ ਸਾਡੇ ਇੱਕ ਮਿੱਤਰ ਗੱਲ ਕਰ ਰਹੇ ਸੀ, ਮੈਂ ਪਾਸੋਂ ਬੈਠਿਆ ਸੀਗਾ, ਉਹ ਸੀਮੈਂਟ ਨਾਲ ਕਾਰੋਬਾਰ ਸੀ ਉਹਨਾਂ ਦਾ। ਉਹ ਦੱਸਦੇ ਸੀ ਵੀ ਸਾਡਾ 28 ਸੀਗਾ ਪਹਿਲਾਂ ਪਰਸੈਂਟ ਸੀਮੈਂਟ ਤੇ, ਤੇ ਹੁਣ ਸਾਨੂੰ 18% ਕਰਤਾ। ਤੇ ਜਿਹੜਾ ਇੱਕ ਆਮ ਆਦਮੀ ਜਿਹਨੇ ਕੰਸਟਰਕਸ਼ਨ ਕਰਨੀ ਹੈ, ਉਹਨੂੰ 30 ਰੁਪਏ ਦੇ ਇੱਕ ਫਾਇਦਾ ਹੋ ਗਿਆ ਇੱਕ ਬੋਰੀ ਪਿੱਛੇ, ਹੈ ਨਾ? ਤੇ ਉਹਦਾ ਬਹੁਤ ਜ਼ਿਆਦਾ ਆਮ ਜਨਤਾ ਨੂੰ ਬਹੁਤ ਜ਼ਿਆਦਾ ਫਾਇਦਾ ਹੋ।
ਕਿਹੜੇ ਕਿਹੜੇ ਕੈਟੇਗਰੀ ਦੇ ਵਿੱਚ ਕਿੰਨੇ ਕਿੰਨੇ ਪਰਸੈਂਟ ਦਾ GST ਦੇ ਦਰਾਂ ਘਟਾਈਆਂ ਹੋਈਆਂ?
GST ਦੀਆਂ ਦਰਾਂ ਤੁਸੀਂ ਇਹ ਦੇਖੋ, ਇੰਸ਼ੋਰੈਂਸ, ਲਾਈਫ ਇੰਸ਼ੋਰੈਂਸ ਤੇ ਹੈਲਥ ਸੈਕਟਰ ਇਹ 'ਚ ਤਾਂ ਜ਼ੀਰੋ ਹੀ ਕਰਤੀ ਹੈ ਜੀ। ਹਾਂਜੀ, ਫਿਰ ਦੁੱਧ, ਪਨੀਰ, ਮੱਖਣ, ਇਹਨਾਂ ਤੇ ਵੀ ਕਰਤੀ ਹੈ, ਲੈਸ ਕਰਤੀ ਹੈ। ਹੁਣ ਜਿਵੇਂ ਤੁਸੀਂ ਚਾਹ, ਸੌਰੀ, ਪਾਣੀ ਦੀ ਬੋਤਲ, ਪਰੌਂਠਾ, ਰੋਟੀ, ਇਸ ਤੇ ਜ਼ੀਰੋ ਕਰਤੀ ਹੈ। ਤੇ ਹੁਣ ਅੰਦਰ ਵੀ ਗੱਲ ਹੋ ਰਹੀ ਸੀਗੀ, ਪਹਿਲਾਂ ਕੁਝ ਪਰਸੈਂਟੇਜ 5% ਦੇ ਨੇੜੇ ਤੇੜੇ ਸੀਗਾ ਇਸ ਤੇ, ਹੁਣ 0% ਕਰਤਾ ਜੀ।
ਨੂੰ? ਕਾਫੀ ਫਾਇਦਾ ਪਹੁੰਚੇਗਾ।
ਕਾਫੀ ਫਾਇਦਾ ਹੋਇਆ ਜੀ। ਫਿਰ ਜਿਹੜੀਆਂ ਲਾਈਫ ਸੇਵਿੰਗ ਡਰੱਗ ਸੀਗੀਆਂ, ਉਹਨਾਂ ਤੇ 0% ਕਰਤਾ। ਕੁੱਲ ਮਿਲਾ ਕੇ 375 ਆਈਟਮਾਂ ਨੇ ਜਿਨ੍ਹਾਂ ਤੇ ਆਮ ਜਨਤਾ ਨੂੰ ਫਾਇਦਾ ਹੋਊਗਾ ਤੇ ਸਾਰਿਆਂ ਦੇ ਚਿਹਰਿਆਂ ਤੇ ਇਹਦੀ ਰੌਣਕ ਆਊਗੀ, ਵਪਾਰ ਦੇ ਵਿੱਚ ਤੇਜ਼ੀ ਆਊਗੀ, ਲੋਕਾਂ ਦੇ ਕੋਲ ਕੈਸ਼ ਫਲੋ ਵਧੂਗਾ।
ਵਿਧਾਨ ਸਭਾ ਚੋਣਾਂ 'ਚ ਫਾਇਦਾ ਹੋਊਗਾ?
ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਫਾਇਦਾ ਹੋਊਗਾ। ਵਿਧਾਨ ਸਭਾ ਚੋਣਾਂ, ਚਲੋ ਉਹ ਫਾਇਦਾ ਹੋਣਾ ਇੱਕ ਅੱਡ ਗੱਲ ਹੈ। ਜਦੋਂ ਸਾਰੇ ਵਪਾਰੀ ਵਰਗ ਖੁਸ਼ ਹੋਊਗਾ, ਸਾਰੇ ਲੋਕ ਖੁਸ਼ ਹੋਣਗੇ, ਤਾਂ ਨੈਚੁਰਲੀ ਜਦੋਂ ਸਾਰੀ ਜਨਤਾ ਖੁਸ਼ ਹੁੰਦੀ ਹੈ ਤਾਂ ਉਹਦਾ ਫਾਇਦਾ ਤਾਂ ਸਾਰਿਆਂ ਨੂੰ ਹੁੰਦਾ ਜੀ।
ਜਿਵੇਂ ਹੁਣ ਫੈਸਟੀਵਲ ਸੀਜ਼ਨ ਆ ਰਿਹਾ, ਫਿਰ ਜਨਤਾ ਤਾਂ ਹੋਰ ਵੀ ਅਟਰੈਕਟਿਵ ਹੋਵੇਗੀ।
ਬਿਲਕੁਲ ਜੀ, ਬਿਲਕੁਲ। ਤੁਸੀਂ ਇਹ ਦੇਖੋ ਵੀ ਜਿਹੜਾ ਟੈਲੀਵਿਜ਼ਨ ਨੇ, LED ਅੱਜ ਕੱਲ੍ਹ ਤਾਂ ਆ ਗਿਆ, ਟੈਲੀਵਿਜ਼ਨ ਤਾਂ ਜ਼ਮਾਨਾ ਹੀ ਗਿਆ, ਫਰਿੱਜ ਨੇ, AC ਨੇ, ਇਹਨਾਂ ਤੇ ਬਹੁਤ ਜ਼ਿਆਦਾ ਫਾਇਦਾ ਹੋਇਆ। ਰਿਬੇਟ ਜਿਹੜੀ ਹੈ ਕਾਫੀ ਰਿਬੇਟ ਮਿਲੀ ਆ। ਜਿਹੜੇ ਲੋਕ, ਜਿਨ੍ਹਾਂ ਨੇ ਲੋਕਾਂ ਨੇ ਬਾਈਕ ਲੈਣੀ ਸੀਗੀ, ਉਹਨਾਂ ਨੂੰ ਮੈਨੂੰ ਲੱਗਦਾ ਵੀ ਇੱਕ ਬਾਈਕ ਵਾਲੇ ਨੂੰ 10,000 ਦਾ ਘੱਟੋ ਘੱਟ ਫਾਇਦਾ ਹੋਇਆ। ਗੱਡੀਆਂ ਤੇ ਤੁਸੀਂ ਦੇਖ ਲਓ ਕਿੰਨੀ GST ਘਟੀ ਹੈ। ਫਿਰ ਜਿਹੜਾ ਤੁਸੀਂ ਇਹ ਮਹਿਸੂਸ ਕਰੋ ਵੀ ਕੁਛ ਇੱਕ ਇਸ ਤਰ੍ਹਾਂ ਦੀਆਂ ਆਈਟਮਾਂ ਨੇ ਮੈਡੀਸਨ ਜਿਨ੍ਹਾਂ ਤੇ ਬਿਲਕੁਲ ਹੀ 0% ਹੀ ਕਰਤੀ ਉਹਨਾਂ ਨੇ।
ਦੇਖਦੇ ਹੋ ਜੋ GST ਨੂੰ ਲੈ ਕੇ ਲਗਾਤਾਰ ਬੀਜੇਪੀ ਵੱਲੋਂ ਮੀਟਿੰਗਾਂ ਕੀਤੀ ਜਾ ਰਹੀ ਹੈ?
ਬਹੁਤ ਹੀ ਵਧੀਆ ਜਿਹੜਾ ਹੁੰਗਾਰਾ ਹੈ ਉਹ ਵਪਾਰੀ ਭਰਾਵਾਂ ਵੱਲੋਂ ਮਿਲ ਰਿਹਾ ਹੈ ਤੇ ਸਾਡੇ ਜ਼ਿਲ੍ਹੇ ਦੇ ਮਹਾਮੰਤਰੀ ਸਾਡੇ ਡਾਕਟਰ ਸ਼ੈਲੀ ਜੀ ਅੱਜ ਪਹੁੰਚੇ ਹੋਏ ਆ, ਬਹੁਤ ਹੀ ਸੂਝਵਾਨ ਨੇ, ਜਿਨ੍ਹਾਂ ਨੂੰ ਸਾਰੀ ਜਾਣਕਾਰੀ ਹੈ। 300 ਉਹਨਾਂ ਦੇ ਦੱਸਣ ਮੁਤਾਬਕ 375 ਜਿਹੜੀਆਂ ਆਈਟਮਾਂ ਨੇ, ਉਹਨਾਂ ਦੇ ਉੱਤੇ ਜਿਹੜੀ GST ਦੇ ਉੱਤੇ ਰਿਬੇਟ ਹੈ ਜਿਹੜੀ ਉਹ ਮਿਲੀ ਹੈ। ਸੋ ਲੋਕਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ, ਫੈਸਟੀਵਲ ਸੀਜ਼ਨ ਹੈ ਤੇ ਉਹਨਾਂ ਨੂੰ ਇਸ ਦੇ ਨਾਲ ਆਰਥਿਕ ਜਿਹੜਾ ਹੈਗਾ ਫਾਇਦਾ ਉਹ ਕਾਫੀ ਜ਼ਿਆਦਾ ਮਿਲੇਗਾ। ਤੇ ਅਸੀਂ ਧੰਨਵਾਦ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ GST ਦੇ ਉੱਤੇ ਬਹੁਤ ਹੀ ਵੱਡਾ, ਮੈਂ ਕਹੂੰਗਾ, ਇਤਿਹਾਸਿਕ ਫੈਸਲਾ ਜਿਹੜਾ ਹੁਣ ਤੱਕ ਲਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਸਰਕਾਰਾਂ ਆਉਂਦੀਆਂ ਰਹੀਆਂ ਨੇ, ਜਾਂਦੀਆਂ ਰਹੀਆਂ ਨੇ, ਪਰ ਕਿਸੇ ਨੇ ਆਮ ਜਨਤਾ ਦੇ ਬਾਰੇ ਕਿਸੇ ਨੇ ਨਹੀਂ ਸੋਚਿਆ। ਅਗਰ ਵਪਾਰੀ ਭਰਾ ਦੇ ਲਈ ਕਿਸੇ ਬਾਰੇ ਸੋਚਿਆ ਤਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸੋਚਿਆ ਤੇ ਅਹਿਮ ਫੈਸਲੇ ਲਏ ਨੇ। ਇਸ ਤੋਂ ਇਲਾਵਾ ਅਸੀਂ ਵਪਾਰੀ ਭਰਾਵਾਂ ਨੂੰ ਜਿਹੜੀਆਂ ਹੁਣ ਵੀ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਬਾਰੇ ਜਿਹੜੀ ਡਿਸਕਸ ਹੈ ਉਹ ਕੀਤੀ ਹੈ ਤੇ ਸਾਨੂੰ ਆਸ ਹੈ ਕਿ ਡਾਕਟਰ ਸ਼ੈਲੀ ਜੀ ਸਾਰਾ ਜਿਹੜਾ ਹੈਗਾ ਨੋਟ ਇਹਨਾਂ ਨੇ ਕੀਤਾ ਹੈ ਤੇ ਉਹ ਜਾ ਕੇ ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਨੇ GST Anil Sarin ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਨਾਲ ਡਿਸਕਸ ਕਰਨਗੇ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਵਿਉਂਤਬੰਦੀ ਹੋਊਗੀ, ਕਿਸ ਤਰ੍ਹਾਂ ਅਸੀਂ ਜਿਹੜਾ ਵਪਾਰੀ ਵਰਗ ਹੈ ਉਸ ਨੂੰ ਫਾਇਦਾ ਪਹੁੰਚਾ ਸਕਦੇ ਹਾਂ, ਕਿਉਂਕਿ ਜੇ ਵਪਾਰੀ ਖੁਸ਼ ਹੋਊਗਾ ਤਾਂ ਹੀ ਜਾ ਕੇ ਜਿਹੜਾ ਹੈਗਾ ਉਹ ਇੱਕ ਅੱਛਾ ਮਾਹੌਲ ਹੈ ਜਿਹੜਾ ਉਹ ਬਣਦਾ ਹੈ ਤੇ ਵਪਾਰ ਦੇ ਨਾਲ ਹੀ ਇਹਨਾਂ ਦੇ ਘਰ ਚੱਲਦੇ ਆ ਸਾਰਿਆਂ ਦੇ, ਤੇ ਜਦੋਂ ਵਪਾਰੀ ਵਰਗ ਖੁਸ਼ ਹੈ ਤਾਂ ਸਰਕਾਰਾਂ ਵੀ ਖੁਸ਼ ਨੇ ਤੇ ਲੋਕ ਵੀ ਖੁਸ਼ ਨੇ।
ਜਿਵੇਂ ਫੈਸਟੀਵਲ ਸੀਜ਼ਨ ਸੀ, ਲੋਕ ਸੋਚਦੇ ਸੀ ਵੀ ਬਜਟ ਨਹੀਂ ਹੁੰਦਾ ਸੀ, ਕਾਫੀ ਰਿਬੇਟ ਮਿਲੀ ਹੈ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਨਾ ਚਾਹੂੰਗਾ ਸਮੂਹ ਦੇਸ਼ ਵਾਸੀਆਂ ਦੀ ਤਰਫ ਤੋਂ। ਉਹਨਾਂ ਨੇ ਇੱਕ ਪ੍ਰਥਾ ਬਦਲੀ ਹੈ ਜਿਹੜੀ ਪਹਿਲਾਂ ਅੱਜ ਤੱਕ ਸਰਕਾਰਾਂ ਦੇਸ਼ ਆਜ਼ਾਦ ਹੋਣ ਤੋਂ ਬਾਅਦ ਚੱਲਦੀਆਂ ਸੀ ਵੀ ਸਰਕਾਰਾਂ ਕਾਰਪੋਰੇਟ ਸੈਕਟਰ ਨੂੰ ਫਾਇਦਾ ਦਿੰਦੀਆਂ ਸੀ, ਪਰ ਆਮ ਜਨਤਾ ਬਾਰੇ, ਗਰੀਬ ਤਬਕੇ ਬਾਰੇ, ਮੀਡੀਓਕਰ ਮੈਨ ਬਾਰੇ ਕੋਈ ਨਹੀਂ ਸੋਚਦਾ ਸੀ। ਮੋਦੀ ਜੀ ਨੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਆਮ ਜਨਤਾ ਨੂੰ, ਆਮ ਲੋਕਾਂ ਨੂੰ ਜਿਹੜੀਆਂ ਮੁੱਢਲੀਆਂ ਸੇਵਾਵਾਂ ਹੁੰਦੀਆਂ ਨੇ, ਉਹ ਸਾਰੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ GST ਘਟਾਇਆ, ਇਹ ਇੱਕ ਬਹੁਤ ਹੀ ਬੜਾ ਇਤਿਹਾਸਿਕ ਫੈਸਲਾ ਹੈ, ਜਿਹਦੇ ਨਾਲ ਕਿ ਆਮ ਜਨਤਾ ਨੂੰ ਬਹੁਤ ਫਾਇਦਾ ਹੋਊਗਾ, ਜਿਹਦਾ ਰੁਝਾਨ ਫੈਸਟੀਵਲ ਦੇ ਵਿੱਚ ਲੋਕਾਂ ਨੂੰ ਦੇਖਣ ਨੂੰ ਆਮ ਮਿਲੂਗਾ ਔਰ ਲੋਕ ਇਸ ਚੀਜ਼ ਦਾ ਆਨੰਦ ਮਾਣਨਗੇ।
ਰਹੇ ਹੋ, ਪਿੰਡਾਂ ਦੇ ਲੋਕ ਕੀ ਸੋਚਦੇ?
ਅੱਜ ਜਿਹੜਾ GST ਮਹੋਤਸਵ ਮਨਾਇਆ ਜਾ ਰਿਹਾ ਬੀਜੇਪੀ ਵੱਲੋਂ ਔਰ ਸਾਡੇ ਨਾਭਾ ਵਿਖੇ ਸਾਡੇ ਜਿਹੜੇ ਜ਼ਿਲ੍ਹੇ ਦੇ ਮਹਾਮੰਤਰੀ ਡਾਕਟਰ ਸ਼ੈਲੀ ਜੀ, ਉਹਨਾਂ ਦੇ ਨਾਲ ਸੰਜੀਵ ਜੀ ਕੋ ਕਨਵੀਨਰ ਔਰ ਡਾਕਟਰ ਸ਼ੈਲੀ ਜੀ ਕਨਵੀਨਰ ਨੇ GST ਦੇ ਔਰ ਸਾਡੇ ਕੋ ਕਨਵੀਨਰ ਜਿਹੜੇ ਸਿੰਗਲਾ ਜੀ, ਇਹ ਸਾਰੇ ਨੇ ਅੱਜ ਇੱਥੇ ਨਾਭਾ ਵਿਖੇ ਮੀਟਿੰਗ ਕੀਤੀ ਹੈ ਔਰ ਲੋਕਾਂ ਨੂੰ ਜਾਗਰੂਕ ਕੀਤਾ GST ਬਾਰੇ। ਹਰ ਵਰਗ ਦੇ ਵਿੱਚ ਖੁਸ਼ੀ ਹੈ, ਜਿੱਥੇ ਮੈਡੀਕਲ ਸੇਵਾਵਾਂ ਜਾਂ ਸਿਹਤ ਸੇਵਾਵਾਂ ਜਾਂ ਸਕੂਲੀ ਸਿੱਖਿਆ ਦੇ ਉੱਪਰ ਜਿਹੜਾ GST zero ਕਰ ਦਿੱਤੀ ਗਈ ਹੈ ਔਰ ਕੁਝ GST ਜਿਹੜੀ 18% ਦੀ ਉਹ 5 ਕਰ ਦਿੱਤੀ ਗਈ ਹੈ, ਜਿਹੜੀ 28 ਚੋਂ 18 ਕਰ ਦਿੱਤੀ ਗਈ ਹੈ, ਬਹੁਤ ਵੱਡੀ ਰਿਲੀਫ ਹੈ। ਔਰ ਅੱਜ ਜਿਹੜਾ ਸਮਾਂ ਚੱਲ ਰਿਹਾ ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਜਿਹੜਾ ਕਿਸਾਨ ਹੈ ਬਹੁਤ ਉਹਦਾ ਬੁਰਾ ਹਾਲ ਹੈ। ਖਾਸ ਕਰਕੇ ਮੋਦੀ ਸਰਕਾਰ ਨੇ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੈ। ਕਾਂਗਰਸ ਦੇ ਸਮੇਂ ਦੇ ਵਿੱਚ ਜਿਹੜੀ GST ਸੀ, ਇੱਕ ਜਦੋਂ ਅਸੀਂ 10 ਲੱਖ ਦਾ ਟਰੈਕਟਰ ਲੈਂਦੇ ਸੀ ਤਾਂ 2,25,000 ਦੇ ਕਰੀਬ ਉਹ GST ਬਣਦੀ ਸੀ, ਪਰੰਤੂ ਜਿਹੜੀ ਉਹ 10 ਲੱਖ ਦੀ ਅੱਜ ਜੇ ਕਿਸਾਨ ਟਰੈਕਟਰ ਲੈਂਦਾ ਹੈ, ਤਾਂ ਉਹ 1,80,000 ਦੇ ਲਗਭਗ ਹੈ। 50 50 60 60 ਹਜ਼ਾਰ ਟਰੈਕਟਰਾਂ ਤੇ, ਉਹਨਾਂ ਦੇ ਸੰਦਾਂ ਤੇ ਬਹੁਤ ਜ਼ਿਆਦਾ ਰਿਲੀਫ ਹੋਈ ਹੈ। ਹਰ ਵਰਗ ਖੁਸ਼ ਹੈ ਤੇ ਔਰ ਮਹਾਉਤਸਵ ਦੇ ਰੂਪ ਦੇ ਅਸੀਂ ਇਹਨੂੰ ਮਨਾ ਰਹੇ ਹਾਂ। ਅੱਗੇ ਦੀਵਾਲੀ ਦਾ ਤਿਉਹਾਰ ਆ ਰਿਹਾ, ਦੁਸਹਿਰਾ ਦਾ ਤਿਉਹਾਰ ਆ ਰਿਹਾ, ਲੋਕਾਂ ਨੂੰ ਬਹੁਤ ਵੱਡੀ ਰਿਲੀਫ ਮਿਲੂਗੀ ਔਰ ਅਸੀਂ ਸਾਰੇ ਹੀ ਧੰਨਵਾਦੀ ਹਾਂ ਮੋਦੀ ਸਰਕਾਰ ਦੇ।
ਤੁਹਾਨੂੰ ਲੱਗਦਾ ਵੀ 2027 ਜੇ ਇਸ ਤਰ੍ਹਾਂ ਲੋਕ ਹਿੱਤ 'ਚ ਫੈਸਲੇ ਲਏ ਜਾਣਗੇ ਵੀ ਮਾਹੌਲ ਇੱਕ ਬਣੂਗਾ?
ਬਹੁਤ ਵੱਡੇ ਜਿਹੜੇ ਫਾਇਦੇ ਨੇ, ਜੇ ਆਪਾਂ ਕਾਂਗਰਸ ਸਰਕਾਰ ਦੇ ਪ੍ਰਤੀ ਦੇਖਦੇ ਹਾਂ, ਪਹਿਲਾਂ ਜਦੋਂ ਅਸੀਂ ਉਹਨਾਂ ਦਾ ਕੰਪੈਰੀਜ਼ਨ ਕਰਦੇ ਤਾਂ ਮੋਦੀ ਸਰਕਾਰ ਨੇ ਬਹੁਤ ਵੱਡੇ ਵੱਡੇ ਫੈਸਲੇ ਲਏ ਨੇ ਔਰ ਐਡੇ ਮਜ਼ਬੂਤ ਫੈਸਲੇ, ਜਿਵੇਂ 370 ਧਾਰਾ ਤੋੜਨੀ ਤੇ ਹੋਰ ਜਿਹੜੇ ਪੂਰੇ ਸਟਰੋਂਗ ਫੈਸਲੇ ਲੈ ਸਕਦੇ ਮੋਦੀ ਸਾਹਿਬ ਵੀ ਲੈ ਸਕਦੇ ਨੇ। ਅੱਗੇ ਨੂੰ ਹੋਰ ਅਜਿਹੇ ਫੈਸਲੇ ਲਿੱਤੇ ਜਾਣਗੇ ਤਾਂ ਜੋ ਜਿਹੜੀ ਪੰਜਾਬ ਦੀ ਜਨਤਾ, ਅਸਲ ਮੈਂ ਸਮਝਦਾ ਕਿ ਪੰਜਾਬ ਸਟੇਟ ਬਹੁਤ ਜਿਹੜੀ ਇੱਥੇ ਹਾਲਾਤ ਖਰਾਬ ਨੇ ਔਰ ਇੱਥੇ ਆਰਥਿਕ ਪੱਖੋਂ ਜਿਹੜਾ ਪੰਜਾਬ ਬਹੁਤ ਪਛੜ ਗਿਆ ਔਰ ਸਰਕਾਰਾਂ ਨੇ ਜਿਹੜੀਆਂ ਅਨਪੜ੍ਹ ਜਿਹੜੇ ਨੁਮਾਇੰਦੇ ਚੁਣੇ ਗਏ ਨੇ, ਜਿਨ੍ਹਾਂ ਨੇ 70 ਗੁਣਾ ਵੱਧ ਜਿਹੜਾ ਕਰਜ਼ਾ ਕਰਤਾ। ਜੋ ਪਿਛਲੀਆਂ ਸਰਕਾਰਾਂ ਨੇ ਕਰਜ਼ਾ ਲਿਆ ਸੀ, ਉਹਦੇ ਨਾਲੋਂ 70 ਗੁਣਾ ਕਾਫੀ ਗਿਣਤੀ ਜਿਹੜਾ ਕਰਜ਼ਾ ਵੱਧ ਗਿਆ ਔਰ ਹਰ ਇੱਕ ਬੰਦਾ 1.25 ਲੱਖ ਦੇ ਕਰੀਬ ਹਰ ਇੱਕ ਵਿਅਕਤੀ ਨੂੰ ਇਹ ਕਰਜ਼ਾ ਆ ਗਿਆ। ਔਰ ਮੋਦੀ ਸਾਹਿਬ ਤੇ ਸਭ ਨੂੰ ਉਮੀਦ ਹੈ ਔਰ ਮੋਦੀ ਸਾਹਿਬ ਪੰਜਾਬ ਲਈ ਬਹੁਤ ਵਧੀਆ ਸੋਚਣਗੇ ਔਰ ਅੱਗੇ ਨੂੰ ਪੰਜਾਬ ਖੁਸ਼ਹਾਲ ਬਣੇਗਾ ਔਰ ਰੰਗਲਾ ਪੰਜਾਬ ਬਣੇਗਾ।
ਮੈਂ ਤਾਂ ਇਹ ਸਮਝਦਾ ਵੀ ਸੀਐਮ ਸਾਹਿਬ ਨੂੰ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੀਦਾ। ਉਹ ਉਹਨਾਂ ਦੇ ਸੰਤਰੀ ਮੰਤਰੀ ਬੋਲੀ ਜਾਂਦੇ ਨੇ ਵੀ ਇਹ ਤਾਂ ਅੱਖਾਂ ਪੂੰਝਣ ਵਾਲੀ ਗੱਲ ਹੈ। ਉਹ ਉਹਨਾਂ ਨੂੰ ਚਾਹੀਦਾ ਵੀ ਜਿਵੇਂ ਚੰਡੀਗੜ੍ਹ ਦੇ ਵਿੱਚ 5 ਰੁਪਏ ਡੀਜ਼ਲ ਤੇ ਪੈਟਰੋਲ ਸਸਤਾ, ਉਹ ਵੀ ਕਰਨ ਨਾ ਪੰਜਾਬ 'ਚ, ਹਨਾ? ਉਹ ਵੀ ਕੋਈ ਪੋਜ਼ਿਟਿਵ, ਉਹ ਵੀ ਕੁਝ ਕਰਕੇ ਦਿਖਾਣ। ਮਹਿਲਾਵਾਂ ਨੂੰ ਦੇਣਾ ਸੀ ਹਜ਼ਾਰ ਹਜ਼ਾਰ ਰੁਪਇਆ, ਉਹ ਨਹੀਂ ਦਿੱਤਾ ਹੈਗਾ। ਆਲੋਚਨਾ ਕਰਨੀ ਨਹੀਂ ਬਣਦੀ ਹੈਗੀ, ਬਲਕਿ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵੀ ਹਾਂ, ਠੀਕ ਹੈ ਜੀ, ਵਧੀਆ ਹੋਇਆ। Thank you.